ਸਿੱਖਿਆ ਕ੍ਰਾਂਤੀ ਤਹਿਤ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵ- ਵੱਲੋਂ ਹਲਕਾ ਸ਼ੁਤਰਾਣਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ ਲਈ ਚੌਦਾਂ ਲੱਖ ਇਕਹੱਤਰ ਹਜ਼ਾਰ ਰੁਪਏ ਦੇ ਵਿਕਾਸ ਕਾਰਜਾਂ ਲੋਕ ਅਰਪਿਤ ਕੀਤੇ ਗਏ। ਵਿੱਦਿਅਕ ਮਾਹੌਲ ਨੂੰ ਮਜ਼ਬੂਤ ਬਣਾਉਣ ਲਈ ਢਾਂਚਾਜਨਕ ਸੁਧਾਰ ਅਹਿਮ ਭੂਮਿਕਾ ਨਿਭਾਉਂਦੇ ਹਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਕੀਤੇ ਉਪਰਾਲੇ ਤਹਿਤ ਪੰਜਾਬ ਸਿੱਖਿਆ ਕ੍ਰਾਂਤੀ ਖੇਤਰ ਵਿੱਚ ਬਿਹਤਰ ਆਧੁਨਿਕ ਸਹੂਲਤਾਂ ਮੁਹੱਈਆ ਕਰਾਉਣ ਲਈ ਇੱਕ ਅਹਿਮ ਕਦਮ ਚੁੱਕਦਿਆਂ ਵਿਧਾਨ ਸਭਾ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ ਨੂੰ ਚੌਦਾਂ ਲੱਖ ਇਕਹੱਤਰ ਹਜ਼ਾਰ ਰੁਪਏ ਦੀ ਲਾਗਤ ਨਾਲ ਕੀਤੇ ਜਾਣ ਵਾਲੇ ਢਾਂਚਾਜਨਕ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਵਿੱਚ ਪੰਜ ਲੱਖ ਰੁਪਏ ਦਾ ਇਨਡੋਰ ਸਟੇਡੀਅਮ, ਨੌਂ ਲੱਖ ਇਕਹੱਤਰ ਹਜ਼ਾਰ ਦੀ ਰਿਪੇਅਰ ਗ੍ਰਾਂਟਾਂ ਸ਼ਾਮਿਲ ਹਨ। ਇਹਨਾਂ ਵਿਕਾਸ ਕਾਰਜਾਂ ਵਿੱਚ ਅਹਿਮ ਰੋਲ ਅ, ਕਮਰਿਆਂ ਦੀ ਮੁਰੰਮਤ, ਕਲਾਸਾਂ ਰੂਮ ਕਲਾਸਰੂਮ ਦੀ ਮੁਰੰਮਤ, ਚਾਰ ਦੀਵਾਰੀ ਦਾ ਪਲਸਤਰ, ਪਾਣੀ ਸਹੂਲਤਾਂ ਦੀ ਸੁਧਾਰ, ਸਕੂਲ ਕੈਂਪਸ ਦੀ ਸੁੰਦਰਤਾ ਅਤੇ ਹੋਰ ਆਧੁਨਿਕੀਕਰਨ ਦੇ ਕੰਮ ਸ਼ਾਮਿਲ ਹਨ।
ਉਹਨਾਂ ਦੇ ਨਾਲ ਦੀਪ ਸਿੰਘ ਥਿੰਦ ਜੀ, ਸੋਨੂ ਗਰਗ ਜੀ ਤੇ ਉਹਨਾਂ ਦੇ ਨਾਲ ਜੋ ਵੀ ਸਾਰੀਆਂ ਸ਼ਖਸੀਅਤਾਂ ਦੇ ਵਿੱਚ ਕਿ ਸ਼ੁਤਰਾਣਾ ਹਲਕੇ ਨੂੰ ਪੰਜਾਬ ਸਰਕਾਰ ਤੋਂ ਬਾਅਦ ਬਲਵੀਰ ਜੀ, ਪਿਛਲੇ ਸਾਲ ਵਾਲੇ ਬਾਰ੍ਹਵੀਂ ਵਾਲੇ ਬੱਚਿਆਂ ਨੂੰ ਵੀ ਲਾਈਨ 'ਚ ਲਿਆਓ, ਜੇਕਰ ਕਿਸੇ ਦੇ ਮਾਤਾ ਪਿਤਾ ਆਏ ਹੋਏ ਨੇ। ਜਗਦੀਸ਼ ਕੰਬੋਜ ਪੱਤਰਕਾਰ ਜੀ ਦਾ ਸਥਾਨ ਲਿੱਤਾ।
ਤੁਸੀਂ ਮੈਮ ਬੈਗਸ ਦੋ, ਕੋਈ ਗੱਲ ਨਹੀਂ, ਤੁਸੀਂ ਬੈਗਸ ਦੋ ਸੁਖਦੀਪ ਮੈਮ ਤੇ ਸਟੇਜ ਤੇ ਭੇਜੋ ਗੇਟ ਨੰਬਰ ਦੋ। ਨੇਮ ਅਨਾਉਂਸ ਕੀਤੇ ਬਾਰ ਬਾਰ, ਜਿਹੜੇ ਰਹਿ ਗਏ ਆ ਜਾਓ। ਹਾਂਜੀ, ਇਹਨਾਂ ਨੂੰ ਇਹ ਬੱਚੇ ਜਲਦੀ ਜਾਓ, ਸਟੇਜ ਤੇ ਜਾ ਕੇ ਆਪਣੀ ਡਿਊਟੀ ਨਿਭਾਓ ਜੀ। ਰਣਵੀਰ ਮੈਮ ਤੇ ਸ਼ਰੂਤੀ ਰਹਿ।
ਗਰੀਬ ਪਾਤੜਾਂ ਦੇ ਵਿੱਚ ਇੰਸਟੀਚਿਊਟ ਰਹਿ ਗਏ ਨੇ, ਕਿਉਂਕਿ ਪੜ੍ਹੇ ਲਿਖੇ ਨੌਜਵਾਨਾਂ ਦੇ ਮਾਈਂਡ ਚੇਂਜ ਹੋ ਗਏ। ਉਹ ਕਹਿੰਦੇ ਕਮਾਈ ਕਰਨ ਅਸੀਂ ਵਿਦੇਸ਼ਾਂ ਜਾਣਾ ਸੀਗਾ, ਜੇ ਸਾਨੂੰ ਸਰਕਾਰ ਇੱਥੇ ਹੀ ਰੁਜ਼ਗਾਰ ਦੇ ਰਹੀ ਹੈ ਤਾਂ ਵਿਦੇਸ਼ਾਂ ਜਾ ਕੇ ਕੀ ਕਰਨਾ ਹੈ? ਇਸੇ ਕਰਕੇ ਇੰਸਟੀਚਿਊਟ ਬੰਦ ਹੋ ਗਏ, ਬੱਚੇ ਪੜ੍ਹਾਈ ਦੀ ਤਿਆਰੀ ਕਰਨ ਲੱਗ ਪਏ। ਆਏ ਸਾਲ ਇੱਕੀ ਸੌ ਬੱਚਾ ਜਿਹੜਾ ਪੁਲਿਸ ਦੇ ਵਿੱਚ ਭਰਤੀ ਕੀਤਾ ਜਾਂਦਾ ਆ, ਸਤਾਰਾਂ ਸੌ ਦੀ ਫਿਰ ਭਰਤੀ ਆਈ ਹੈ। ਹਫ਼ਤੇ ਦੇ ਵਿੱਚ, ਮਹੀਨੇ ਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ ਜੀ। ਮੇਰੇ ਕੋਲ ਆਉਂਦੇ ਨੇ ਮਠਿਆਈ ਦੇ ਡੱਬੇ ਲੈ ਕੇ, ਜੀ ਮੈਂ ਨੌਕਰੀ ਲੱਗ ਗਿਆ। ਮੈਂ ਕਿਹਾ ਸਿਫਾਰਸ਼? ਕਹਿੰਦੇ ਜੀ ਕੋਈ ਸਿਫਾਰਸ਼ ਨਹੀਂ। ਮੈਂ ਕਿਹਾ ਕੋਈ ਪੈਸਾ ਦਿੱਤਾ ਹੋਵੇ? ਕਹਿੰਦੇ ਨੇ ਜੀ ਕੋਈ ਪੈਸਾ ਨਹੀਂ, ਓਨਲੀ ਮੈਰਿਟ, ਓਨਲੀ ਮੈਰਿਟ। ਗਰੀਬ ਘਰਾਂ ਦੇ, ਆਮ ਘਰਾਂ ਦੇ ਬੱਚੇ ਨੌਕਰੀਆਂ ਤੇ ਲੱਗੇ। ਇੱਕ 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 ਬੱਚੇ ਨੂੰ ਚਾਰ ਚਾਰ ਨੌਕਰੀਆਂ ਮਿਲਣੀਆਂ ਮਿਲੀਆਂ। ਮੇਰੇ ਕੋਲ ਆਏ, ਕਹਿੰਦੇ ਜੀ ਮੈਂ ਆਹ ਲੱਗਾ ਸੀ, ਆਹ ਛੱਡ ਦਿੱਤੀ, ਬਸ ਇਸ ਚ ਜੁਆਇਨਿੰਗ ਹੋ ਗਈ, ਉਹ ਵੀ ਛੱਡਤੀ, ਇਸ ਚ ਲੱਗਿਆ ਸੀਗਾ, ਇਹ ਵੀ ਜੁਆਇਨਿੰਗ ਹੋ ਗਈ। ਧਾੜ ਧਾੜ ਨੌਕਰੀਆਂ ਜਿਹੜੀਆਂ ਉਹ ਸਰਕਾਰ ਨੇ ਦੇਣ ਦਾ ਕੰਮ ਕੀਤਾ। ਗੱਲ ਕਰੀਏ ਵੀਹ ਸੌ ਬਾਈ ਤੋਂ ਪਹਿਲਾਂ,
ਅਸੀਂ ਜਿੱਥੇ ਵੀ ਹਲਕੇ ਸ਼ੁਤਰਾਣੇ ਦੇ ਜਿਹੜੇ ਸਕੂਲ ਦੇ ਵਿੱਚ ਵੀ ਗਏ ਹਾਂ, ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦਾ, ਕਿਉਂਕਿ ਬੱਚਿਆਂ ਨੇ ਮੈਂ ਟੀਚਰ ਦੱਸਦੇ ਨੇ ਇੱਕ ਦੋ ਦਿਨਾਂ ਦੇ ਵਿੱਚ ਤਿਆਰੀਆਂ ਕਰਾਉਂਦੇ ਨੇ ਔਰ ਪ੍ਰਾਈਵੇਟ ਤੋਂ ਵੀ ਵੱਧ ਜਿਹੜੀਆਂ ਇੱਥੇ ਬੱਚੇ ਕੋਰੀਓਗ੍ਰਾਫੀ ਕਰਦੇ ਨੇ, ਤਾਂ ਉਹ ਦੇਖਣੇ ਲਾਜਵਾਬ।
ਵੀਹ ਸੌ ਬਾਈ ਤੋਂ ਪਹਿਲਾਂ ਇਹਨਾਂ ਸਕੂਲਾਂ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਆਉਂਦੀਆਂ ਸੀਗੀਆਂ ਕਿ ਸਕੂਲਾਂ ਦੇ ਵਿੱਚ ਚਾਰਦਾਰੀ ਦਾ ਚਾਰ ਦੀਵਾਰੀ ਦਾ ਕੋਈ ਪ੍ਰਬੰਧ ਨਹੀਂ,
ਮੈਂ ਇੱਥੋਂ ਦੀ ਵਧਾਈ ਦੇਣਾ ਚਾਹੂੰਗਾ ਇਹਨਾਂ ਦੇ ਸਮੂਹ ਸਟਾਫ ਨੂੰ ਔਰ ਟੀਚਰ ਸਾਹਿਬਾਨਾਂ ਨੂੰ, ਔਰ ਬੱਚਿਆਂ ਨੂੰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਆਪਣੇ ਨਸ਼ੇ ਤੋਂ ਰਹਿਤ ਹੋ ਕੇ ਪੜ੍ਹ ਕੇ ਆਪਣੇ ਆਪਣੇ ਮਾਪਿਆਂ ਦਾ, ਆਪਣੇ ਦੇਸ਼ ਦਾ ਤੇ ਆਪਣੇ ਪਰਿਵਾਰ ਦਾ ਜਿਹੜਾ ਨਾਂ ਰੋਸ਼ਨ ਕੀਤਾ ਜਾਵੇ।
ਬੱਚਿਆਂ ਦੇ ਬੈਠਣ ਦਾ ਕੋਈ ਪ੍ਰਬੰਧ ਨਹੀਂ, ਪੈਖਾਨਿਆਂ ਦਾ ਕੋਈ ਪ੍ਰਬੰਧ ਨਹੀਂ, ਪੀਣ ਵਾਲੇ
ਨੇ ਔਰ ਕਿਸ ਤਰ੍ਹਾਂ ਦੇ ਵਿਦਿਆਰਥੀਆਂ ਦੇ ਵਿੱਚ ਅੱਜ
ਨਹੀਂ ਤਾਂ ਬਹੁਤ ਆਇਆ ਕਰਦਾ ਸੀਗਾ ਨਾ ਜੀ।
ਹਾਂਜੀ, ਇਹ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਸ ਦੌਰਾਨ ਸਾਰੇ ਸਕੂਲਾਂ ਦੇ ਵਿੱਚ ਜਾ ਕੇ ਇਸ ਕ੍ਰਾਂਤੀ ਦੇ ਪ੍ਰਤੀ, ਸਿੱਖਿਆ ਦੇ ਪ੍ਰਤੀ ਜਾਗਰਤੀ ਪੈਦਾ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਿੰਨੀ ਸੁਹਿਰਦ ਹੈ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ, ਤੇ ਇਨਫਰਾਸਟਰਕਚਰ ਡਿਵੈਲਪ ਕੀਤਾ ਗਿਆ।
ਮੈਂ ਇੱਕ ਦਿਨ ਮੀਟਿੰਗ ਕੀਤੀ ਇੱਥੇ ਤੁਹਾਡੇ ਪ੍ਰਿੰਸੀਪਲ ਸਾਹਿਬ ਨਾਲ ਜਿਹੜੀ ਪਾਤੜਾਂ, ਮੈਂ ਕਿਹਾ ਜੀ ਕਈ ਸਕੂਲਾਂ 'ਚ ਤਾਂ ਚੌਦਾਂ ਚੌਦਾਂ ਟੀਚਰ ਨੇ, ਵੀਹ ਵੀਹ ਟੀਚਰ ਨੇ, ਕਈਆਂ ਸਕੂਲਾਂ 'ਚ ਪੂਰੇ ਪੂਰੇ ਟੀਚਰ ਨੇ, ਕਦੇ ਟੀਚਰ ਦੀ ਘਾਟ ਹੈ। ਉਹਨਾਂ ਦੇ ਵਿੱਚ ਵੀ ਅਸੀਂ ਬਹੁਤ ਜਲਦੀ ਹੈ ਜਿਹੜਾ ਉਹ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਮੇਰੀ ਸਿੱਖਿਆ ਮੰਤਰੀ ਸਾਹਿਬ ਨਾਲ ਗੱਲ ਹੋਈ ਹੈ।
ਸਕੂਲਾਂ ਦੇ ਵਿੱਚ ਲੇਟੈਸਟ ਟੈਕਨੋਲੋਜੀ ਦੇ ਨਾਲ ਪੜ੍ਹਾਈ ਕਰਾਉਣ ਲਈ ਐਲ ਈ ਡੀ ਪੈਨਲ ਲਗਾਏ ਗਏ ਨੇ, ਹੋਰ ਵੀ ਜਿੰਨਾ ਫਰਨੀਚਰ, ਜੋ ਵੀ ਚੀਜ਼ ਦੀ ਅਸੀਂ ਲੋਕਾਂ ਦੀ, ਆਮ ਲੋਕਾਂ ਦੀ ਸਰਕਾਰ ਹੈ, ਪਬਲਿਕ ਤੋਂ ਫੀਡਬੈਕ ਲੈ ਕੇ, ਸਕੂਲਾਂ ਤੋਂ ਫੀਡਬੈਕ ਲੈ ਕੇ, ਮਿਊਨਿਸਪਲ ਕਾਉਂਸਲਰਾਂ ਤੋਂ ਫੀਡਬੈਕ ਲੈ ਕੇ ਜੋ ਵੀ ਸਕੂਲਾਂ ਦੇ ਵਿੱਚ ਸਮਾਨ ਦੀ ਜ਼ਰੂਰਤ ਹੈ ਉਹ ਮੁਹੱਈਆ ਕੀਤਾ ਗਿਆ।
ਬਹੁਤ ਜਲਦੀ ਜਿਹੜੀ ਉਹ ਸਾਰੀ ਸੈਟਿੰਗ ਹੋ ਜਾਏਗੀ, ਸਾਰੇ ਟੀਚਰ ਪੂਰੇ ਸਕੂਲਾਂ ਦੇ ਵਿੱਚ ਹੋ ਜਾਣਗੇ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਆਏਗੀ। ਇਹ ਕੰਮ ਨੇ ਜਿਹੜੇ ਉਹ ਸਕੂਲਾਂ ਦੇ ਪ੍ਰਤੀ ਕੀਤੇ। ਔਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਹਰ ਵਰਗ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦਾ ਕੰਮ ਕਰਾਂਗੇ। ਸਰਕਾਰ ਬਣਦਿਆਂ ਹੀ ਹਰ ਵਰਗ ਨੂੰ ਛੇ ਸੌ।
ਐਮਐਲਏ ਸਾਹਿਬ, ਅੱਜ ਜਿਹੜਾ ਅੱਜ ਦਾ ਪ੍ਰੋਗਰਾਮ ਸੀ ਕਿਸ ਤਰ੍ਹਾਂ ਲਿਖਿਆ ਗਿਆ ਔਰ ਜਿਹੜਾ ਅੱਜ ਵਿਦਿਆਰਥੀਆਂ ਦੇ ਵਿੱਚ ਵੀ ਕਾਫੀ
ਸੋ
ਅੱਜ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਪਾਤੜਾਂ ਸ਼ਹਿਰ ਦੇ ਵਿੱਚ ਬਹੁਤ ਵੱਡਾ ਜਿਹੜਾ ਸੈਕੰਡਰੀ ਸਕੂਲ ਹੈ, ਉਸ ਦੇ ਵਿੱਚ ਆਏ ਆ, ਜਿੱਥੇ ਇਨਫਰਾਸਟ੍ਰਕਚਰ ਦੀ ਕੋਈ ਘਾਟ ਨਹੀਂ ਹੈਗੀ। ਸੋ ਸਾਰੀਆਂ ਟੀਚਰਾਂ ਨੂੰ ਲੈ ਕੇ, ਬਿਲਡਿੰਗ ਨੂੰ ਲੈ ਕੇ, ਚਾਰ ਦੀਵਾਰੀ ਨੂੰ ਲੈ ਕੇ ਕਿਸੇ ਵੀ ਚੀਜ਼ ਦੀ ਇੱਥੇ ਘਾਟ ਨਹੀਂ ਹੈਗੀ ਹੈ। ਸੋ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ ਸਕੂਲਾਂ ਦੇ ਪ੍ਰਤੀ ਇੰਨਾ ਧਿਆਨ ਦਿੱਤਾ ਔਰ ਲੱਖਾਂ ਰੁਪਈਆ ਜਿਹੜਾ ਸਕੂਲਾਂ ਦੇ ਵਿੱਚ ਲਾਇਆ, ਜਿੱਥੇ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ। ਆਮ ਘਰਾਂ ਦੇ, ਗਰੀਬ ਘਰਾਂ ਦੇ ਬੱਚਿਆਂ ਨੇ ਮੱਲਾਂ ਮਾਰੀਆਂ, ਕੋਈ ਸਟੇਟ ਖੇਡ ਕੇ ਆਇਆ, ਕੋਈ ਨੈਸ਼ਨਲ ਖੇਡ ਕੇ ਆਇਆ, ਕੋਈ ਸਿਲਵਰ ਲੈ ਕੇ ਆਇਆ, ਕੋਈ ਗੋਲਡ ਲੈ ਕੇ ਆਇਆ। ਸੋ ਸਰਕਾਰੀ ਸਕੂਲਾਂ ਦੀ ਜਿਹੜੀ ਨੁਹਾਰ ਹੈ, ਬਹੁਤ ਵੱਡੇ ਲੈਵਲ 'ਤੇ ਜਿਹੜੀ ਦੀ ਦਿੱਖ ਹੈ ਉਹ ਬਦਲੀ ਹੈ। ਸੋ ਮੈਂ ਪੇਰੈਂਟਸ ਨੂੰ ਬੇਨਤੀ ਕਰਾਂਗਾ ਕਿ ਅੱਜ ਦੇ ਜਿਹੜੇ ਸਕੂਲ ਹੈਗੇ ਨੇ ਸਰਕਾਰੀ ਸਕੂਲ, ਉਹ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾ ਰਹੇ ਨੇ। ਸੋ ਆਪਣੇ ਬੱਚਿਆਂ ਨੂੰ ਜਿਹੜਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਕਰਾਓ, ਤੁਹਾਨੂੰ ਹਰ ਤੁਹਾਡੇ ਬੱਚੇ ਨੂੰ ਹਰ ਚੀਜ਼ ਦੀ ਜਿਹੜੀ ਫੈਸਿਲਿਟੀ ਹੈ ਉਹ ਮਿਲੇਗੀ।
ਅੱਜ ਦੇ ਤੁਸੀਂ ਸਕੂਲ ਗਰਾਊਂਡ ਦਾ ਕਿਰਾਏ ਦਾ ਉਦਘਾਟਨ ਕੀਤਾ ਗਿਆ ਜੀ।
ਅੱਜ ਜਿਹੜਾ ਕਮਰਿਆਂ ਦਾ ਉਦਘਾਟਨ ਸੀਗਾ ਔਰ ਬੱਚਿਆਂ ਨੂੰ ਔਰ ਬੱਚਿਆਂ ਦੇ ਜਿਹੜੇ ਮਾਪਿਓ ਸੀਗੇ ਉਹਨਾਂ ਨੂੰ ਮਿਲਣ ਦਾ ਅੱਜ ਮੌਕਾ ਮਿਲਿਆ, ਕੁਛ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਵਾਸਤੇ ਆਏ ਹਾਂ, ਕਿਉਂਕਿ ਸਾਡੀ ਸਰਕਾਰ ਹੈ, ਲੀਡਰ ਹਰੇਕ ਇਹੀ ਹੁੰਦਾ ਕਿ ਉਹ ਨੁਕਸ ਕੱਢਣ ਵਾਸਤੇ ਜਾਇਆ ਕਰਦਾ। ਸੋ ਇਹ ਸਾਡੀ ਜ਼ਿੰਮੇਵਾਰੀ ਹੈ, ਸਾਡੀ ਰਿਸਪੋਂਸੀਬਿਲਟੀ ਹੈ ਕਿ ਸਰਕਾਰ ਕਮੀਆਂ ਕੱਢਣ ਨਹੀਂ, ਸਰਕਾਰ ਕਮੀਆਂ ਪੁੱਛਣ ਜਾਂਦੀ ਹੈ ਕਿ ਤੁਹਾਡੇ ਸਕੂਲ 'ਚ ਕਿਹੜੀਆਂ-ਕਿਹੜੀਆਂ ਕਮੀਆਂ ਨੇ ਜਿਹਨਾਂ ਨੂੰ ਸਰਕਾਰ ਹੈ ਜਿਹੜਾ ਪੂਰਾ ਕਰ ਸਕੇ।
ਐਮਐਲਏ ਸਾਹਿਬ, ਜਿਵੇਂ ਪੰਜਾਬ ਸਰਕਾਰ ਨੇ ਨਸ਼ਾ ਕਰਨ ਵਾਸਤੇ ਪਿੰਡ ਪਿੰਡ ਸਕੂਲ ਦੇ ਵਿੱਚ ਖੇਡਣ ਵਾਸਤੇ ਬੱਚਿਆਂ ਦੇ ਵਾਸਤੇ ਗਰਾਊਂਡ ਵੀ ਦਿੱਤਾ, ਇਹਦੇ ਬਾਰੇ?
ਬਿਲਕੁਲ ਬਿਲਕੁਲ, ਤੀਹ ਗਰਾਊਂਡ ਨੇ ਜਿਹੜੇ ਉਹ ਆਪਣੇ ਹਲਕੇ ਸ਼ੁਤਰਾਣੇ ਦੇ ਵਿੱਚ ਬਣਨ ਜਾ ਰਹੇ ਨੇ ਜੀ। ਕੋਈ ਚਾਰ ਏਕੜ 'ਚ ਬਣਨ ਜਾ ਰਿਹਾ, ਕੋਈ ਤਿੰਨ ਏਕੜ 'ਚ ਬਣਨ ਜਾ ਰਿਹਾ, ਕੋਈ ਦੋ ਏਕੜ 'ਚ ਬਣਨ ਬਣਨ ਜਾ ਰਿਹਾ ਔਰ ਪਾਤੜਾਂ ਸ਼ਹਿਰ ਦਾ ਵੀ ਹੈ ਜਿਹੜਾ ਗਰਾਊਂਡ ਹੈ ਪੰਜ ਏਕੜ ਦੇ ਵਿੱਚ ਜਿਹੜਾ ਉਹ ਬਣਨ ਜਾ ਰਿਹਾ। ਸੋ ਹਰ ਪਿੰਡ ਦੇ ਵਿੱਚ ਗਰਾਊਂਡ ਬਣਾਵਾਂਗੇ, ਇਹ ਸਰਕਾਰ ਦੀ ਪ੍ਰਾਇਓਰਟੀ ਹੈ।
ਸਕੂਲ ਦੀ ਗੱਲ ਕਰ ਰਿਹਾ ਮੈਂ, ਸਕੂਲ ਦੇ ਵਿੱਚ ਜਗ੍ਹਾ ਬੱਚਿਆਂ ਵਾਸਤੇ ਖੇਡਣ ਵਾਸਤੇ।
ਇਹ ਸਨ ਹਲਕਾ ਵਿਧਾਇਕ ਜਿਹੜੇ ਕਿ ਅੱਜ ਦੱਸ ਰਹੇ ਸਨ ਕਿ ਇੱਥੇ ਜਿਹੜਾ ਵਿਦਿਆਰਥੀਆਂ ਨੂੰ ਇਨਾਮ ਵੰਡ ਸਮਾਰੋਹ ਰੱਖਿਆ ਗਿਆ ਸੀ, ਉਹਦੇ ਵਿੱਚ ਇੱਕ ਕਾਫੀ ਵੱਡਾ ਪ੍ਰੋਗਰਾਮ ਵੀ ਉਲੀਕਿਆ ਗਿਆ ਸੀਗਾ। ਔਰ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਕਿ ਅੱਜ ਸਕੂਲ ਦੇ ਵਿੱਚ ਜਿੱਥੇ ਵੱਖ-ਵੱਖ ਸਕੂਲਾਂ ਦੇ ਹੋਰ ਵਿਦਿਆਰਥੀ ਵੀ ਆਏ ਆ, ਰੰਗਾ ਰੰਗ ਪ੍ਰੋਗਰਾਮ ਵੀ ਕੀਤਾ ਗਿਆ ਹੈ। ਔਰ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਅੱਜ ਦੇ ਪ੍ਰੋਗਰਾਮ ਵਿੱਚ ਇੱਕ ਅਨੋਖਾ ਹੀ ਸਰਕਾਰੀ ਸਕੂਲ ਦਾ ਦੇਖਣ ਨੂੰ ਮਿਲਿਆ ਹੈ ਕਿ ਇੱਕ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵੱਧ ਕੇ ਜਿਹੜੇ ਵਿਦਿਆਰਥੀਆਂ ਨੇ ਇੱਥੇ ਵਧੀਆ ਅਵਲ ਨੰਬਰ ਲਏ ਔਰ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਔਰ ਸਕੂਲ ਦੀ ਜਿਹੜੀ ਕਿ ਸਰਕਾਰੀ ਸਕੂਲ ਦਾ ਨਕਸ਼ਾ ਹੀ ਕੁਛ ਚੇਂਜ ਕੀਤਾ ਨਜ਼ਰ ਆ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਇਹ ਸਕੂਲਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਨੇ ਔਰ ਪੜ੍ਹਾਈ ਪੱਖੋਂ ਜਾਂ ਸਕੂਲਾਂ ਦੀ ਦਿੱਖ ਬਦਲਣ ਪੱਖੋਂ ਕਾਫੀ ਜ਼ਿਆਦਾ ਨਜ਼ਰੀਆ ਚੇਂਜ ਕੀਤਾ ਗਿਆ ਲੱਗਦਾ ਹੈ।